ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਸਾਡੇ ਦੇਸ਼ ਦੇ ਲੋਕੋ, ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਤੁਸੀਂ ਪੰਜਾਬ ਦੇ ਜਾਂ ਦੇਸ਼ ਦੇ ਹਿੱਤਾਂ ਲਈ ਬੋਲਦੇ ਹੋ ਤਾਂ ਆਪਦੇ ਘਰਦਿਆਂ ਤੋਂ ਪਾਸੇ ਰਹੋ। ਸਭ ਤੋਂ ਵੱਡੀ ਗੱਲ ਇਹ ਆ ਵੀ ਆਪਦੇ ਘਰ ਦੇ ਜੀਆਂ ਤੋਂ ਪਾਸੇ ਰਹੋ, ਕਿਉਂਕਿ ਜੇਕਰ ਤੁਹਾਡੇ ਘਰ ਦੇ ਜੀਆਂ ਨੇ ਪੰਜਾਬ ਦੀ ਗੱਲ ਕਰਨੀ ਹੁੰਦੀ ਤਾਂ ਉਹ ਕਰ ਦਿੰਦੇ। ਔਰ ਦੂਸਰਾ ਨੰਬਰ ਇਹ ਵੀ ਤੁਸੀਂ ਪ੍ਰਸ਼ਾਸਨ ਤੇ ਕਦੇ ਨਹੀਂ ਧਿਜਣਾ, ਚਾਹੇ ਉਹ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਕੋਈ ਹੋਵੇ। ਅੱਜ ਮੈਂ ਪ੍ਰਸ਼ਾਸਨ ਤੇ ਧਿਜਿਆ, ਮੇਰਾ ਮਾਂ-ਬਾਪ ਧਿਜਿਆ ਤੇ ਅੱਜ ਮੈਂ ਧੱਕੇ ਖਾ ਰਿਹਾ। ਕਦੇ ਫਾਜ਼ਿਲਕਾ ਦੇ ਐਸਐਸਪੀ ਦਫ਼ਤਰ, ਕਦੇ ਕਿਤੇ ਧੱਕੇ ਖਾ ਰਿਹਾ, ਕਦੇ ਕਿਤੇ ਧੱਕੇ ਖਾ ਰਿਹਾ। ਮੇਰਾ ਪਰਚਾ ਇਹਨਾਂ ਨੇ ਕੈਂਸਲੇਸ਼ਨ ਪਾਤੀ। ਔਰ ਸਭ ਤੋਂ ਵੱਡੀ ਮੇਰੀ ਆ ਜਿਹੜੇ ਕਿਸਾਨ ਆ, ਇਹਨਾਂ ਨੂੰ ਕਹੂੰਗਾ ਵੀ ਤੁਸੀਂ ਮੇਰੇ ਮਗਰ ਬੋਲੇ ਨਹੀਂ, ਜੇ ਮੇਰੇ ਮਗਰ ਬੋਲ ਪੈਂਦੇ ਤੁਹਾਨੂੰ ਕਾਲਾ ਪੀਲਗਾ ਨਹੀਂ ਹੋਣਾ ਸੀ। ਮੈਂ ਅੱਜ ਕਿਸਾਨਾਂ ਨੂੰ ਕਹਿੰਦਾ, ਤੁਹਾਡੇ ਜਿੱਥੇ ਵੀ ਧਰਨੇ ਲੱਗੇ ਆ ਮੈਂ ਉੱਥੇ ਪਹੁੰਚਿਆ। ਮੇਰੇ ਕੋਲ ਓੜਾ ਵੀ ਜ਼ਮੀਨ ਦਾ ਹੈ ਨਹੀਂ, ਓੜਾ ਹੁੰਦਾ ਨਾ ਜਿਹੜਾ, ਓੜਾ ਤੱਕ ਦਾ ਵੀ ਹੈ ਨਹੀਂ, ਮੈਂ ਉੱਥੇ ਪਹੁੰਚਿਆ, ਪਰ ਮੇਰੇ ਵਾਸਤੇ ਕੋਈ ਨਹੀਂ ਪਹੁੰਚਿਆ। ਤੇ ਜੇਕਰ ਮੇਰੇ ਵਰਗਾ ਕੱਲ੍ਹ ਨੂੰ ਕੋਈ ਪਾਰਟੀ 'ਚ ਜਾ ਵੜੇ, ਤੁਸੀਂ ਕਹਿ ਦਿੰਦੇ ਆ ਗੱਦਾਰ ਬਣ ਗਿਆ, ਗੱਦਾਰ ਬਣ ਗਿਆ। ਬਈ ਗੱਦਾਰ ਬਣਿਆ ਚੰਗਾ ਹੁੰਦਾ। ਜਿਨ੍ਹਾਂ ਨੇ ਆਪਾਂ ਜੇ ਗੱਲ ਕਰੀਏ, ਜਿਨ੍ਹਾਂ ਨੇ ਜਨਰਲ ਡਾਇਰ ਨੂੰ ਰੋਟੀਆਂ ਖਵਾਈਆਂ ਸੀ, ਅੱਜ ਉਹਨਾਂ ਦੇ ਪੋਤਰੇ ਆ ਰਾਜ ਕਰਦੇ ਫਿਰਦੇ ਆਪਣੇ ਤੇ। ਤੇ ਜਿਨ੍ਹਾਂ ਨੇ ਜਨਰਲ ਡਾਇਰ ਦਾ ਜਿਹੜਾ ਕਰੋ ਜਾ ਕੇ ਆਪਦਾ ਬਦਲਾ ਲਿਆ ਤੇ ਉਹ ਐਵੇਂ ਦੇ ਐਵੇਂ ਰਹਿ ਗਏ। ਫਿਰ ਗੱਦਾਰ ਬਣੇ ਚੰਗਾ ਹੋ ਗਿਆ। ਮੈਂ ਇਹ ਗੱਲ ਕਹਿਣਾ ਕਿ ਜਿਹੜਾ ਮੇਰੇ ਤੇ ਪਰਚਾ ਪਿਆ ਨਜਾਇਜ਼ ਪਿਆ ਸੀ, ਮੈਂ ਮੇਰੇ ਕੋਲ ਇੱਕ ਇੱਕ ਰਿਕਾਰਡਿੰਗ ਪਈ ਆ, ਮੈਂ ਇੱਕ ਇੱਕ ਰਿਕਾਰਡਿੰਗ ਪੇਸ਼ ਕਰ ਦੂੰਗਾ ਜੇਕਰ ਮੇਰਾ ਪਰਚਾ ਕੈਂਸਲ ਨਹੀਂ ਹੁੰਦਾ। ਮੇਰਾ ਪਰਚਾ ਕੈਂਸਲ ਨਹੀਂ ਹੋਇਆ, ਮੈਨੂੰ ਗੁੰਮਰਾਹ ਕੀਤਾ ਗਿਆ, ਪੁਲਿਸ ਵੱਲੋਂ ਗੁੰਮਰਾਹ ਕੀਤਾ ਗਿਆ, ਕੁਝ ਕੁ ਪਾਰਟੀਆਂ ਵੱਲੋਂ ਗੁੰਮਰਾਹ ਕੀਤਾ ਗਿਆ, ਕੁਝ ਕੁ ਲੋਕਾਂ ਵੱਲੋਂ ਗੁੰਮਰਾਹ ਕੀਤਾ ਗਿਆ। ਮੇਰੇ ਨਾਲ ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਸੀ, ਮੇਰੇ ਨਾਲ ਉਹ ਗੱਲ ਹੋ ਗਈ ਜਿਹੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ ਉਹ ਤੈਨੂੰ ਜਾੜ ਦੇਣਗੇ। ਅੱਜ ਜਿਨ੍ਹਾਂ ਦੀਆਂ ਮੇਰੇ ਕੋਲ ਗੱਡੀਆਂ ਉਹ ਮੈਨੂੰ ਫੋਨ ਕਰਦੇ ਆ, ਭਾਈ ਗੱਡੀਆਂ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਬਈ ਥਾਣੇ ਖੜੀਆਂ, ਮੇਰੇ ਕੋਲ ਜ਼ਮਾਨਤੀਆ ਦੇਣ ਨੂੰ ਕੋਈ ਜ਼ਮਾਨਤੀਆ ਹੈ ਨਹੀਂਗਾ ਜ਼ਮਾਨਤ ਦੇਣ ਵਾਸਤੇ। ਮੈਂ ਅੱਜ ਚਾਰ ਦਿਨ ਹੋ ਗਏ ਧੱਕੇ ਖਾਈ ਜਾਂਦੇ ਨੂੰ, ਪਰ ਕੋਈ ਬੰਦਾ ਪੈਸੇ ਲੈ ਕੇ ਵੀ ਮੇਰੀ ਜ਼ਮਾਨਤ ਨਹੀਂ ਦੇ ਰਿਹਾ। ਤੇ ਮੈਨੂੰ ਮਾਰਿਆ ਕਿਹਨਾਂ ਨੇ? ਦੋ ਤਿੰਨ ਅਕਾਲੀਆਂ ਦੇ ਲੀਡਰ ਰਲ ਗਏ, ਝਾੜੂ ਵਾਲਿਆਂ ਦੇ ਰਲ ਗਏ, ਆਹ ਗੋਲਡੀ ਕੰਬੋਜ ਰਲ ਗਿਆ, ਉਹਦਾ ਇੱਕ ਪੀਏ ਰਲ ਗਿਆ ਖੇੜਾ ਖੇੜਾ। ਇਹਨਾਂ ਬੰਦਿਆਂ ਨੇ ਮੇਰੀ ਫੱਟੀਆਂ 'ਚ ਕਿੱਲ ਗੱਡੇ ਆ। ਮੈਨੂੰ ਬਾਹਰ ਇਹਨਾਂ ਨੇ ਧਰਨਾ ਰੁਕਵਾਉਣਾ ਸੀ ਜਿਹੜਾ ਉੱਨੀ ਤਰੀਕ ਨੂੰ ਲੱਗਣਾ ਸੀ, ਉਹ ਧਰਨਾ ਰੁਕ ਗਿਆ। ਹੁਣ ਇਹ ਵੀ ਨਹੀਂ ਪਤਾ ਮੈਂ ਇਕੱਠ ਰੱਖਾਂ ਕਿ ਲੋਕ ਆਉਣ ਕਿ ਨਾ ਆਉਣ, ਕਿਉਂਕਿ ਮੈਂ ਬਈ ਬੜਾ ਔਖਾ ਹੋਇਆ ਪਿਆ, ਨਾ ਮੈਂ ਘਰੋਂ ਬਾਹਰ ਨਿਕਲਣ ਜੋਗਰਾ। ਅਸਲਾ ਮੈਂ ਆਪਦੀ ਸੇਫਟੀ ਵਾਸਤੇ ਲਿਆ ਸੀ। ਬਹੁਤ ਸਾਰੇ ਗੱਲਾਂ ਕਰੀ ਜਾਂਦੇ ਆ ਵੀ ਅਸਲਾ ਆ ਕਿੱਥੋਂ ਗਿਆ। ਅਸਲਾ ਬਾਈ ਕੋਈ ਬਾਹਲਾ ਮਹਿੰਗਾ ਥੋੜਾ ਸੀ ਯਾਰ, ਮੈਂ ਅੱਸੀ ਅੱਸੀ ਹਜ਼ਾਰ ਦੇ ਲੋਨ ਚੱਕਦਾ ਸੀ, ਸੱਤਰ ਸੱਤਰ ਹਜ਼ਾਰ ਦੇ ਮੈਂ ਅਸਲਾ ਲੈ ਲੈਂਦਾ ਸੀ, ਪੁਰਾਣੇ ਮਿਲ ਜਾਂਦੇ ਸੀ। ਔਰ ਜਿਹੜਾ ਕਹਿ ਲਓ ਮੈਂ ਸੱਤਰ ਹਜ਼ਾਰ ਰੁਪਏ ਦੇ ਉੱਥੇ ਵਾਧੂ ਅਸਲੇ ਪਏ ਹੁੰਦੇ ਆ, ਜਿਹੜੇ ਅਸਲੇ ਦੀਆਂ ਦੁਕਾਨਾਂ ਹੁੰਦੀਆਂ, ਅੱਸੀ ਹਜ਼ਾਰ ਸੱਠ ਹਜ਼ਾਰ ਸਾਰਾ ਜਿਹੜਾ ਮੇਰੀ ਔਕਾਤ ਦੇ ਹਿਸਾਬ ਨਾਲ ਮੈਨੂੰ ਸੈੱਟ ਬੈਠੋ ਮੈਂ ਲੈ ਲਿਆ ਸੀ, ਮੇਰਾ ਲਾਇਸੈਂਸ ਹੀ ਸੀ। ਮੈਂ ਇਹ ਵੀ ਉੱਥੇ ਵਿਖਾਤਾ ਕਿ ਅਸਲਾ ਮੇਰੇ ਕੋਲ ਹੈ ਨਹੀਂ ਸੀ ਭਰਾਵੋ ਓਏ, ਮੇਰਾ ਅਸਲਾ ਵੀ ਐਵੇਂ ਰੱਖ ਲਿਆ। ਪਰ ਅੱਜ ਮੈਂ ਫਾਜ਼ਿਲਕਾ ਜਿਹੜਾ ਕਹਿ ਲਓ ਗਿਆ, ਫਾਜ਼ਿਲਕਾ ਐਸਐਸਪੀ ਦਫ਼ਤਰ, ਉੱਥੇ ਮੈਂ ਉਡੀਕ ਕਰਦਾ ਰਿਹਾ। ਉੱਥੇ ਫਾਜ਼ਿਲਕਾ ਵਾਲਾ ਐਮਐਲਏ ਸੀ ਸਵਨਾ, ਉੱਥੇ ਮੈਡਮ ਬਸ ਆਪਦੀ ਜਿਹੜੇ ਕਹਿ ਲਓ ਮੀਟਿੰਗ 'ਚ ਬੈਠੇ ਰਹੇ।
ਕੈਂਸਲੇਸ਼ਨ ਪਾਈ ਪਾਤੀ ਆ ਮੈਨੂੰ ਪੁਲਿਸ ਵਾਲੇ ਇਹ ਕਹਿੰਦੇ ਆ, ਤੇ ਪਰਚਾ ਕੈਂਸਲ ਕਹਿੰਦੇ ਜੱਜ ਸਾਹਿਬ ਕਰਨਗੇ। ਹੁਣ ਬਈ ਕੀ ਪਤਾ ਪਰਚਾ ਕੈਂਸਲ ਅੱਗੋਂ ਜਿਨ੍ਹਾਂ ਨੇ ਕਰਾਇਆ ਉਹ ਮੰਨਣਗੇ ਕਿ ਨਾ ਮੰਨਣਗੇ। ਜੇ ਬਈ ਉਹਨਾਂ ਨੇ ਮੰਨਣਾ ਹੀ ਹੁੰਦਾ ਮੇਰੇ ਤੇ ਪਰਚਾ ਕਰਾਉਂਦੇ ਸੀ। ਮੈਨੂੰ ਗੁੰਮਰਾਹ ਕੀਤਾ ਗਿਆ, ਪਹਿਲਾਂ ਗੁੰਮਰਾਹ ਕੀਤਾ ਮੇਰੇ ਮਾਂ-ਬਾਪ ਨੂੰ ਕੁਝ ਕੁ ਬੰਦਿਆਂ ਨੇ ਵੀ ਧਰਨਾ ਨਾ ਲਾਓ, ਧਰਨਾ ਲਾਵਾਂਗੇ ਤੇ ਆਪਣਾ ਪਰਚਾ ਹੀ ਕੈਂਸਲ ਹੋਣਾ। ਜਦੋਂ ਮੈਨੂੰ ਲੈ ਕੇ ਆਂਦਾ ਜਿਨ੍ਹਾਂ ਬੰਦਿਆਂ ਨੇ, ਉਹ ਆਂਦੇ ਜੀ ਗੱਡੀਆਂ ਕੱਲ੍ਹ ਨੂੰ ਮਿਲ ਜਾਣਗੀਆਂ, ਪਰ ਉਹ ਕੱਲ੍ਹ ਹਲੇ ਤੱਕ ਨਹੀਂ ਆਇਆ। ਉੱਨੀ ਲੰਘ ਗਈ, ਵੀਹ ਲੰਘ ਗਈ, ਇੱਕੀ ਲੰਘ ਗਈ, ਬਾਈ ਲੰਘ ਗਈ, ਤੇਈ ਲੰਘ ਗਈ, ਅੱਜ ਲੱਗ ਅੱਜ ਤੀਹ ਤਰੀਕ ਆ, ਕੱਲ੍ਹ ਨੂੰ ਇੱਕ ਤਰੀਕ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਮੇਰੇ ਨਾਲ ਇੰਨਾ ਕਿਉਂ ਧੱਕਾ ਹੋਇਆ? ਗੱਲ ਤਾਂ ਜ਼ਮੀਨ ਦੀ ਸੀ, ਮੈਨੂੰ ਤਾਂ ਇਹ ਵੀ ਕਹਤਾ ਜ਼ਮੀਨ ਦੀ ਗੱਲ ਨਹੀਂ ਕਰਨੀ, ਮੈਂ ਚੱਲ ਨਹੀਂ ਕਰਦੇ। ਹੁਣ ਤੁਸੀਂ ਦੱਸੋ ਵੀ ਮੇਰੇ ਨਾਲ ਕਿਉਂ? ਮੈਂ ਫਾਜ਼ਿਲਕਾ ਦੇ ਫਾਜ਼ਿਲਕਾ ਦੇ ਮਾਣਯੋਗ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਮੇਰਾ ਕਸੂਰ ਕੀ ਆ? ਕਸੂਰ ਦੱਸੋ ਮੈਨੂੰ, ਅਸਲਾ ਤਾਂ ਦਿਓ, ਮੇਰਾ ਨਾਮ ਹੈ, ਗੱਡੀਆਂ ਲੈ ਕੇ ਗਿਆ ਸੀ ਉੱਥੇ। ਉਹ ਭਰਾਵੋ ਮੇਰੇ ਨਾਲ ਇੰਨਾ ਧੱਕਾ ਹੋ ਗਿਆ, ਮੇਰੇ ਹੱਕ ਵਿੱਚ ਕੋਈ ਬੰਦਾ ਬੋਲ ਹੀ ਨਹੀਂ ਰਿਹਾ ਯਾਰ, ਕਮਾਲ ਦੀ ਗੱਲ ਹੋ ਗਈ ਆ। ਮੇਰਾ ਦੋਸ਼ ਦੱਸੋ ਕੀ ਸੀ? ਜਦੋਂ ਗੱਲ ਕੀਤੀ ਆ ਪੰਜਾਬ ਦੇ ਲੋਕਾਂ ਦੀ ਕੀਤੀ ਆ, ਨਹੀਂ ਬਟ ਮੈਂ ਬੜੇ ਚਿਰ ਦਾ ਕਹਿ ਰਿਹਾ ਕਿ ਪਾਰਟੀਆਂ ਨੂੰ ਬੋਲਣ ਵਾਲੇ ਬੰਦੇ ਚਾਹੀਦੇ ਹੁੰਦੇ ਆ। ਉਹਨਾਂ ਉਹਨਾਂ ਦੇ ਮਨ 'ਚ ਮੈਂ ਸਿੱਧਾ ਕਹਿ ਦਿੰਦਾ ਵੀ ਕੁੱਤੇ ਜਿਹੜੇ ਹੁੰਦੇ ਨਾ ਨਸਲਾਂ ਦੇ, ਉਹਨਾਂ ਨੂੰ ਲੋੜ ਹੁੰਦੀ ਆ, ਤੇ ਜਿਹੜੇ ਮੇਰੇ ਵਰਗੇ ਵਾਹ ਵਾਹ ਚੰਗੀ ਤਰ੍ਹਾਂ ਕਰਦੇ ਹੁੰਦੇ ਉਹਨਾਂ ਨੂੰ ਕਹਿੰਦੇ ਆ ਜਾ ਬੁਰਕੀ ਲੈ ਲਾ। ਉਹ ਭਰਾਵੋ ਮੈਂ ਤਾਂ ਤੁਹਾਡੀ ਗੱਲ ਕਰਦਾ ਰਿਹਾ, ਤੁਹਾਡੇ ਬੱਚਿਆਂ ਦੀ ਗੱਲ ਕਰਦਾ ਰਿਹਾ, ਰੌਲਾ ਪਾਇਆ ਤੇ ਉਹ ਗਰੀਬਾਂ ਦੀ ਜ਼ਮੀਨ ਦਾ ਪਾਇਆ ਸੀ। ਚਲੋ ਉਹ ਛੱਡੋ ਮੈਨੂੰ, ਮੈਂ ਹੁਣ ਤੁਸੀਂ ਇਹ ਗੱਲ ਦੱਸੋ ਵੀ ਉਹ ਤਾਂ ਮੈਨੂੰ ਕਹਿ ਤਾ ਵੀ ਚਲੋ ਭਾਈ ਨਹੀਂ, ਹੁਣ ਇਸ ਟਾਈਮ ਆ ਧੱਕਾ ਜਿਹੜਾ ਐਮਐਲਏ ਨੇ ਮੇਰੇ ਤੇ ਕਰਾਇਆ ਉਹ ਦੱਸੋ ਕੌਣ ਜ਼ਿੰਮੇਦਾਰ ਆ? ਪਰਚਾ ਇਹ ਤਾਂ ਕਹਿਤਾ ਜੀ ਕੈਂਸਲ, ਹੁਣ ਹੋ ਸਕਦਾ ਛੇ ਤਰੀਕ ਨੂੰ ਚੱਕ ਕੇ ਫਿਰ ਵਿਸ਼ਵਦੀਪ ਨੂੰ ਸਿੱਟਣ, ਕਿਉਂਕਿ ਮੈਂ ਬੋਲ ਪਿਆ ਅੱਜ, ਮੈਨੂੰ ਤਾਂ ਚੁੱਪ ਕਰਾਇਆ ਜਾ ਰਿਹਾ ਸੀ, ਕਹਿੰਦੇ ਤੂੰ ਨਹੀਂ ਬੋਲਣਾ, ਤੂੰ ਚੁੱਪ ਰਹਿਣਾ, ਪਰ ਮੈਂ ਚੁੱਪ ਨਹੀਂ ਰਹਿ ਸਕਦਾ, ਮੈਨੂੰ ਜੇਲ੍ਹ ਮਨਜ਼ੂਰ ਆ, ਕੋਈ ਗੱਲ ਨਹੀਂ, ਪਰ ਯਾਦ ਰੱਖੋ ਗੱਲ ਧੱਕੇ ਨਹੀਂ ਹੋਣੇ ਚਾਹੀਦੇ ਹੁੰਦੇ ਕਿਸੇ ਨਾਲ। ਮੇਰੀਆਂ ਰਿਮਾਂਡਾਂ ਮੰਗ ਰਹੇ ਸੀ, ਰਿਮਾਂਡਾਂ ਮੈਂ ਘਰੋਂ ਫੋਨ ਕਰਵਾਇਆ ਚਰਨਜੀਤ ਸਿੰਘ ਚੰਨੀ ਨੂੰ, ਉਹਨੇ ਰਿਮਾਂਡਾਂ ਕੈਂਸਲ ਕਰਵਾਈਆਂ, ਉਹਨੇ ਵਕੀਲ ਭੇਜਿਆ ਅੱਗੋਂ, ਰਿਮਾਂਡ ਕੈਂਸਲ ਕਰਾਈ। ਮੇਰੇ ਨਾਲ ਆਹ ਜਿਹੜੀਆਂ ਚੀਜ਼ਾਂ ਬੀਤੀਆਂ, ਅੱਜ ਮੈਨੂੰ ਲੋਕਾਂ ਦੀਆਂ ਜਿਹੜੀਆਂ ਮੇਰੇ ਕੋਲ ਗੱਡੀਆਂ ਜਿਨ੍ਹਾਂ ਨੇ ਵਿਸ਼ਵਾਸ ਕਰਕੇ ਦਿੱਤੀਆਂ ਸੀ ਮੈਨੂੰ ਚੋਣ ਪ੍ਰਚਾਰ ਵਾਸਤੇ, ਅੱਜ ਉਹ ਗੱਡੀਆਂ ਮੈਨੂੰ ਮਿਲ ਨਹੀਂ ਰਹੀਆਂ। ਮੈਨੂੰ ਐਸਐਚਓ ਵੱਲੋਂ ਕਿਹਾ ਜਾ ਰਿਹਾ, ਡੀਐਸਪੀ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪਰਚਾ ਕੈਂਸਲ ਕਰਤਾ, ਅੱਗੋਂ ਕੋਰਟ ਵੇਖਦੇ ਹਾਂ ਕੀ ਕਰਦੀ ਆ। ਫਿਰ ਮੈਨੂੰ ਬਾਹਰ ਕਿਉਂ ਕੱਢਿਆ, ਮੇਰਾ ਧਰਨਾ ਕਿਉਂ ਕੈਂਸਲ ਕਰਾਇਆ ਇਹਨਾਂ ਨੇ? ਮੇਰੇ ਉਸ ਦਿਨ ਜਿਹੜਾ ਕਹਿ ਲਓ ਕੁਝ ਬੰਦੇ ਇਹ ਪ੍ਰਸ਼ਾਸਨ ਦੀਆਂ ਗੱਲਾਂ ਦੇ ਵਿੱਚ ਆ ਗਏ, ਮੈਂ ਕਦੇ ਵੀ ਪ੍ਰਸ਼ਾਸਨ ਦੀਆਂ ਗੱਲਾਂ 'ਚ ਨਹੀਂ ਆਉਂਦਾ, ਪਰ ਮੈਨੂੰ ਚੁੱਪ ਕਰਾਇਆ ਜਾ ਰਿਹਾ, ਮੇਰੀ ਜੀਭ ਬੰਦ ਕੀਤੀ ਜਾ ਰਹੀ ਆ। ਪੰਜਾਬ ਦੇ ਲੋਕੋ, ਜੇ ਅੱਜ ਮੈਂ ਲੱਖੇ ਸਿਧਾਣੇ ਹੋਰਾਂ ਨੂੰ ਕਹਿਣਾ ਯਾਰ ਤੁਹਾਡੇ ਵਾਸਤੇ ਮੈਂ ਕਈਆਂ ਲੋਕਾਂ ਨਾਲ ਲੜਿਆ, ਤੁਸੀਂ ਹਾਂ ਦਾ ਨਾਅਰਾ ਤਾਂ ਮਾਰ ਦਿੰਦੇ ਯਾਰ ਉੱਤੇ, ਜੇ ਤੁਸੀਂ ਅੱਗੇ ਹੁੰਦੇ ਧਰਨਾ ਲੱਗ ਜਾਂਦਾ, ਤੁਸੀਂ ਅੱਗੇ ਹੁੰਦੇ ਮੈਨੂੰ ਗੱਡੀਆਂ ਮਿਲ ਜਾਂਦੀਆਂ, ਮੈਂ ਲੋਕਾਂ ਨੂੰ ਮੋੜ ਦਿੰਦਾ, ਪਰ ਤੁਸੀਂ ਯਾਰ ਸਭ ਤੋਂ ਪਿੱਛੇ ਹੋ ਗਏ। ਤੁਸੀਂ ਉਦੋਂ ਮੁੱਦਾ ਚੱਕਿਆ ਜਦੋਂ ਸਾਰਿਆਂ ਨੇ ਤੁਹਾਨੂੰ ਕਿਹਾ। ਯਾਰ ਕਮਾਲ ਹੋ ਗਈ, ਮੈਥੋਂ ਕੀ ਗਲਤੀ ਹੋਈ ਆ ਮੈਨੂੰ ਤੁਸੀਂ ਦੱਸੋ। ਪੰਜਾਬ ਦੇ ਜਾਗਦੀਆਂ ਜ਼ਮੀਰਾਂ ਵਾਲਿਓ, ਤੁਸੀਂ ਦੱਸ ਦਿਓ ਮੇਰੇ ਕੋਲ ਗਲਤੀ ਕੀ ਹੋਈ ਆ, ਮੈਂ ਕਿਹਦੇ ਅੱਗੇ ਮਤਲਬ ਰੱਖਾਂ ਉਹ, ਕਿਉਂਕਿ ਕਹਾਣੀ ਆ ਜਿਹੜੀ ਉਹ ਸਾਰੇ ਪਾਸੋਂ ਚੱਲਦੀ ਆ।
ਜੇ ਮੈਂ ਐਸ ਐਚ ਓ ਕੋਲ ਜਾਊਂਗਾ ਤਾਂ ਏ ਐਸ ਆਈ ਨੂੰ ਸ਼ਹਿ ਉਹਦੀ ਆ। ਜੇ ਮੈਂ ਡੀ ਐਸ ਪੀ ਕੋਲ ਜਾਊਂਗਾ, ਐਸ ਐਚ ਓ ਨੂੰ ਸ਼ਹਿ ਡੀ ਐਸ ਪੀ ਦੀ ਆ। ਜੇ ਮੈਂ ਐਸ ਪੀ ਕੋਲ ਜਾਊਂਗਾ, ਐਸ ਪੀ ਦੀ ਸ਼ਹਿ ਸਾਰਿਆਂ ਨੂੰ ਆ। ਜੇ ਮੈਂ ਐਸ ਐਸ ਪੀ ਕੋਲ ਜਾਊਂਗਾ, ਉਹਨਾਂ ਨੂੰ ਸ਼ਹਿ ਸਾਰਿਆਂ ਦੀ ਆ। ਮੇਰੇ ਨਾਲ ਇੰਨਾ ਕੁ ਧੱਕਾ ਕਰਾਇਆ ਗਿਆ, ਮੈਨੂੰ ਗਾਲਾਂ ਕਢਾਈਆਂ ਗਈਆਂ ਪੁਲਿਸ ਤੋਂ, ਮੈਨੂੰ ਸੀਏ ਚ ਲੈ ਕੇ ਗਏ, ਪਰਚਾ ਮੇਰਾ ਕਿਸੇ ਹੋਰ ਐਸਐਚਓ ਨੇ ਕੱਟਿਆ ਤੇ ਲੈ ਕੇ ਮੈਨੂੰ ਕੁਝ ਹੋਰ ਗਿਆ, ਸੀਏ ਚ ਲੈ ਕੇ ਸਦਰ ਥਾਣੇ ਫਾਜ਼ਿਲਕਾ ਸਦਰ ਥਾਣੇ ਦੇ ਪਿੱਛੇ ਲੈ ਗਏ। ਉੱਥੇ ਮੇਰੇ ਨਾਲ ਬਹੁਤ ਅਨਾਪ ਸ਼ਨਾਪ ਮੈਨੂੰ ਬਕਿਆ ਗਿਆ। ਮੈਂ ਸੁਣੀ ਗਿਆ ਚੁੱਪ ਕਰਕੇ, ਨਾਲ ਮਨੋ ਮਨੀ ਰੋਈ ਗਿਆ ਕਿ ਮੈਂ ਕਿਹਾ ਮਨਾ ਇਹ ਧੱਕਾ ਜਿਹੜਾ ਝੱਲਣਾ ਪੈਣਾ। ਤੇ ਮੈਂ ਉਡੀਕਦਾ ਸੀ ਕਿ ਕੋਈ ਕਿਸਾਨ ਬੋਲੂਗਾ, ਪਰ ਕਿਸਾਨ ਮੈਨੂੰ ਮਜ਼੍ਹਬੀ ਵੇਖ ਕੇ, ਮੈਨੂੰ ਐਸਸੀ ਵੇਖ ਕੇ ਸਾਰੇ ਯਾਰ ਆਪਦੇ ਝੰਡਿਆਂ ਦੇ ਹੇਠ ਲੁਕ ਗਏ। ਫਿਰ ਕਿਉਂ ਯਾਰ ਆਪਾਂ ਮਜ਼ਦੂਰਾਂ ਦਾ ਨਾਅਰਾ ਲਾਉਂਦੇ ਆ? ਮੈਂ ਹੁਣ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਬਾਈ ਮੈਂ ਤੁਹਾਡੇ ਨਾਲ ਖੜਦਾ, ਤੁਹਾਡੇ ਨਹੀਂ ਪੰਜਾਬ ਦੇ ਨਾਲ ਖੜਦਾ, ਸਾਰੀਆਂ ਜਾਤਾਂ ਦੇ ਨਾਲ ਖੜਦਾ, ਸਾਰੇ ਧਰਮਾਂ ਦੇ ਨਾਲ ਖੜਦਾ। ਅੱਜ ਮੈਨੂੰ ਤੁਹਾਡੀ ਲੋੜ ਆ। ਜੇ ਤਾਂ ਛੇ ਤਰੀਕ ਨੂੰ ਮੈਨੂੰ ਸਾਧਨ ਦਿੰਦੇ ਆ, ਮੇਰਾ ਅਸਲਾ ਮੈਨੂੰ ਦਿੰਦੇ ਆ, ਬਾਈ ਠੀਕ ਆ, ਨਹੀਂ ਫਿਰ ਮੈਂ ਤੁਹਾਨੂੰ ਇਹ ਚੀਜ਼ ਦੱਸ ਦਿੰਦਾ ਕਿ ਰਿਕਾਰਡਿੰਗਾਂ ਸਾਰੀਆਂ ਛੇ ਤਰੀਕ ਤੋਂ ਬਾਅਦ ਜੇਕਰ ਪਰਚਾ ਨਹੀਂ ਕੈਂਸਲ ਹੁੰਦਾ ਤਾਂ ਤੁਹਾਨੂੰ ਸਾਰਾ ਕੁਝ ਉਹ ਮੈਂ ਫੜਾ ਦੂੰਗਾ ਭਾਈ, ਫਿਰ ਤੁਸੀਂ ਉਹ ਕਰਨਾ। ਹੋ ਸਕਦਾ ਮੈਨੂੰ ਇਹ ਚੱਕ ਲੈਣ, ਹੋ ਸਕਦਾ ਫਿਰ ਜੇਲ੍ਹ ਪਹੁੰਚਾ ਦੇਣ, ਪਰ ਮੈਨੂੰ ਕੋਈ ਗੱਲ ਨਹੀਂ। ਪਰ ਗੱਲ ਮੇਰੀ ਇਹ ਆ ਵੀ ਤੁਸੀਂ ਇਕੱਠ ਕਰਨਾ ਹੋਊਗਾ। ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ, ਫਾਜ਼ਿਲਕਾ ਜ਼ਿਲ੍ਹਾ ਦੇ ਜਿੰਨੇ ਵੀ ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਚਾਹੇ ਉਹ ਇਕੱਤੀ ਜਥੇਬੰਦੀਆਂ ਦੇ ਜਿੰਨੇ ਵੀ ਪ੍ਰਧਾਨ ਆ ਸਾਡੇ ਫਾਜ਼ਿਲਕਾ ਜ਼ਿਲ੍ਹਾ ਦੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮੇਰੇ ਨਾਲ ਪੱਚੀ ਤਾਂ ਖੜੋ, ਇਕੱਤੀ ਨਹੀਂ ਖੜ ਸਕਦੇ, ਵੀਹ ਤਾਂ ਖੜੋ। ਜਦੋਂ ਮੈਂ ਗੱਲ ਕਰਦਾ, ਜਦੋਂ ਕਿਸੇ ਮੁੱਦੇ ਤੇ ਬੋਲਦਾ, ਮੈਂ ਕਿਸਾਨ ਮਜ਼ਦੂਰ ਦੀ ਗੱਲ ਕਰਦਾ, ਦੁਕਾਨਦਾਰ ਦੀ ਗੱਲ ਕਰਦਾ, ਫਿਰ ਮੇਰੇ ਨਾਲ ਧੱਕਾ ਕਿਉਂ ਹੋ ਰਿਹਾ? ਸਿਰਫ ਇਹੀ ਕਿ ਵਿਸ਼ਵਦੀਪ ਬੋਲੇ ਨਾ, ਵਿਸ਼ਵਦੀਪ ਚੁੱਪ ਰਵੇ। ਯਾਰ ਕੀ ਇਹ ਐਡਾ ਧੱਕਾ, ਐਡਾ ਧੱਕਾ। ਇਹ ਐਮ ਐਲ ਏ ਸਾਹਿਬ ਪਤਾ ਨਹੀਂ ਕੀ ਇਹਨੂੰ ਦਿਸਿਆ, ਮੈਂ ਫੋਨ ਲਾਈ ਗਿਆ ਐਮ ਐਲ ਏ ਗੋਲਡੀ ਕੰਬੋਜ ਨੂੰ ਕਿ ਯਾਰ ਸੱਚ ਤਾਂ ਜਾਣ ਲਾ, ਸੱਚ ਹੈ ਕੀ ਚੀਜ਼ ਆ, ਸੱਚ ਤਾਂ ਵੇਖ ਲੈ। ਪਰ ਨਹੀਂ, ਇਹਦੇ ਪੀਏ ਨੇ ਜੋ ਕਹਿਤਾ ਉਹੀ ਇਹਨਾਂ ਨੇ ਕਹਿਤਾ। ਰਿਮਾਂਡਾਂ ਮੰਗਦੇ ਸੀ ਮੇਰੀਆਂ, ਐਸ ਐਚ ਓ ਦੋ ਘੱਲੇ ਗਏ ਤਾਂ ਕਿ ਰਿਮਾਂਡ ਮਿਲ ਜੇ ਤੇ ਆਪੇ ਇਹਦਾ ਜਿਹੜਾ ਕਹਿੰਦੇ ਘੁੱਗਾ ਘੈਂ ਕਰੀਏ। ਤੇ ਮੈਂ ਕੀ ਕਰਦਾ ਸੀ ਦੱਸੋ? ਮੇਰਾ ਕਸੂਰ ਕੀ ਸੀ? ਮੇਰਾ ਤਾਂ ਕਸੂਰ ਪੂਰਾ ਵੀ ਨਹੀਂ ਸੀ ਤੇ ਮੈਂ ਆਪਦੀ ਸੇਫਟੀ ਵਾਸਤੇ ਡੱਲੇ ਚੱਕੇ ਸੀ, ਪਰ ਫਿਰ ਵੀ ਮੇਰੇ ਨਾਲ ਧੱਕਾ ਹੋਇਆ। ਮੇਰੀ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਆ ਕਿ ਜੇ ਮੇਰਾ ਪਰਚਾ ਕੈਂਸਲ ਹੋਇਆ, ਮੈਨੂੰ ਬਾਹਰ ਕੱਢਿਆ ਗਿਆ, ਤੇ ਬਈ ਜਿਹੜੀ ਉਹ ਸਵਿਫਟ ਕਾਰ ਆ ਦੋ ਹਜ਼ਾਰ ਨੌ ਮਾਡਲ ਆ, ਉਹ ਕੁਲਵਿੰਦਰ ਵੀਰ ਸੀ ਜਿਹਦੇ ਵੱਲੋਂ ਮੈਨੂੰ ਦਿੱਤੀ ਗਈ ਸੀ, ਉਹ ਗੱਡੀ ਮੈਂ ਚਲਾ ਰਿਹਾ ਸੀ ਕੁਲਵਿੰਦਰ ਜੌਹਲ ਵੱਲੋਂ। ਤੇ ਜਿਹੜੀ ਸਕੋਰਪੀਓ ਆ ਮੈਨੂੰ ਇਲੈਕਸ਼ਨ ਵਾਸਤੇ ਦਿੱਤੀ ਗਈ ਸੀ ਗੱਡੀ ਵੀ ਚੱਲ ਇਲੈਕਸ਼ਨ ਦਾ ਪ੍ਰਚਾਰ ਕਰ ਲਾ, ਤਰਸ ਦੇ ਯੋਗ ਤੇ, ਤਰਸ ਦੇ ਤਰਸ ਦੇ ਯੋਗ ਤੇ ਮੈਨੂੰ ਉਹ ਜਿਹੜਾ ਕਹਿ ਲਓ ਇੱਕ ਮੈਨੂੰ ਗੱਡੀ ਦਿੱਤੀ ਸੀ ਮਹੀਨੇ ਵਾਸਤੇ। ਅੱਜ ਉਹਦੀ ਗੱਡੀ ਥਾਣੇ ਖੜੀ ਆ, ਕਾਲੇ ਰੰਗ ਦੀ, ਆਸ਼ੀਕੇ ਪਿੰਡ ਦੀ, ਹੀਰਾ ਸਿੰਘ ਨਾਮ ਆ ਬੰਦੇ ਦਾ, ਸ਼ੇਰਗਿੱਲ ਗੋਤ, ਪਤਾ ਕਰ ਲਓ ਜੇ ਫਿਰੋਜ਼ਪੁਰ ਦੇ ਨਾਲ। ਅੱਜ ਉਹਦੀ ਗੱਡੀ ਖੜੀ ਉੱਥੇ, ਤੇ ਕੱਲ ਨੂੰ ਬਈ ਮੈਨੂੰ ਮੰਗਮੀ ਸਾਧਨ ਕੌਣ ਦੇਊਗਾ? ਮੇਰੇ ਨਾਲ ਧੱਕਾ ਹੋਇਆ, ਧੱਕਾ ਹੋਇਆ ਲੋਕੋ, ਮੇਰੇ ਨਾਲ ਧੱਕਾ ਹੋਇਆ ਬਹੁਤ ਤਕੜਾ। ਮੇਰੇ ਨਾਲ ਕੋਈ ਵੀ ਬੰਦਾ ਖੜ੍ਹ ਨਹੀਂ ਰਿਹਾ, ਕੋਈ ਵੀ। ਮੈਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਕਹੂੰਗਾ ਕਿ ਅੱਜ ਮੈਨੂੰ ਤੁਹਾਡੀ ਲੋੜ ਆ। ਅੱਜ ਮੈਂ ਲੱਖੇ ਸਿਧਾਣੇ ਹੋਰਾਂ ਨੂੰ ਕਹਿ ਰਿਹਾ ਕਿ ਮੈਨੂੰ ਤੁਹਾਡੀ ਲੋੜ ਆ, ਲੱਖਾ ਸਿਧਾਣਾ ਮੈਨੂੰ ਤੁਹਾਡੀ ਲੋੜ ਆ, ਖੜੋ ਅੱਜ ਮੇਰੇ ਨਾਲ। ਭਾਨੇ ਸਿੱਧੂ ਹੋਰਾਂ ਨੂੰ ਕਹਿਣਾ ਅੱਜ ਮੈਨੂੰ ਤੁਹਾਡੀ ਲੋੜ ਆ। ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ, ਕੱਲ੍ਹ ਨੂੰ ਤਾਂ ਪੰਜਾਬ ਦੇ ਵਿੱਚ ਕੋਈ ਨੌਜਵਾਨ ਬੋਲੂਗਾ, ਨਹੀਂ ਤਾਂ ਕਿਸੇ ਨੇ ਨਹੀਂ ਬੋਲਣਾ। ਕਿਉਂਕਿ ਤੁਸੀਂ ਇਹੀ ਗੱਲ ਕਹਿੰਦੇ ਆ ਕਿ ਬੋਲੋ ਪੰਜਾਬੀਓ ਬੋਲੋ, ਜਿਹੜੇ ਬੋਲਦੇ ਉਹਨਾਂ ਨੂੰ ਤਾਂ ਸਾਂਭ ਲਓ। ਅੱਜ ਮੈਨੂੰ ਤੁਹਾਡੀ ਲੋੜ ਆ। ਤੇ ਕਿਸਾਨ ਵੀਰੋ, ਤੁਸੀਂ ਕਹਿੰਦੇ ਹੁੰਦੇ ਜਦੋਂ ਧਰਨਾ ਲੱਗਦਾ, ਜਾਂ ਜਦੋਂ ਮੈਂ ਆਪਦੇ ਸਾਰੇ ਸਿੱਖ ਭਾਈਚਾਰੇ ਨੂੰ ਕਹੂੰਗਾ ਕਿ ਜਦੋਂ ਕਿਤੇ ਵੀ ਧਰਨਾ ਲੱਗਦਾ ਮੈਂ ਆਪਦੇ ਪੱਲੋਂ ਤੇਲ ਬਾਲ ਕੇ ਜਾਂਦਾ। ਉਹ ਕਿੱਥੇ ਰਹਿ ਗਿਆ ਮੋਹਾਲੀ ਜਦੋਂ ਬੰਦੀ ਸਿੰਘਾਂ ਦਾ ਧਰਨਾ, ਮੇਰਾ ਹੱਕ ਆ ਯਾਰ ਉਹ ਜਾਣਾ, ਮੈਂ ਗਿਆ, ਮੇਰਾ ਹੱਕ ਬਣਦਾ। ਕਿਸਾਨ ਦਾ ਧਰਨਾ ਲੱਗਿਆ, ਮੇਰਾ ਹੱਕ ਬਣਦਾ। ਪੰਜਾਬ ਦੀ ਗੱਲ ਹੁੰਦੀ ਹੈ, ਮੇਰਾ ਹੱਕ ਬਣਦਾ। ਜਦੋਂ ਸ਼ਰਾਬ ਫੈਕਟਰੀ ਦਾ ਧਰਨਾ ਲੱਗਿਆ, ਮੈਂ ਤਿੰਨ ਵਾਰੀ ਗਿਆ ਜੀਰੇ ਤੇਲ ਬਾਲ ਕੇ, ਕੀ ਉਹਨਾਂ ਵਿੱਚੋਂ ਮੇਰੇ ਨਾਲ ਕੋਈ ਵੀ ਨਹੀਂ ਖੜ ਸਕਦਾ? ਭਾਨੇ ਸਿੱਧੂ ਤੇ ਪਰਚੇ ਪਏ ਆ, ਮੈਂ ਤੇਲ ਬਾਲ ਕੇ ਗਿਆ, ਮੇਰੇ ਕੋਲ ਓੜਾ ਜ਼ਮੀਨ ਦਾ ਨਹੀਂ, ਪੁੱਤ ਮਜ਼ਦੂਰਾਂ ਦਾ ਉੱਥੇ ਗਿਆ ਤੇ ਮੇਰੇ ਨਾਲ ਕੋਈ ਵੀ ਨਹੀਂ। ਅੱਜ ਮੈਂ ਦੀਪ ਦਸ਼ਾਨੰਦ ਜੀ ਨੂੰ ਕਹੂੰਗਾ, ਸਾਡੀਆਂ ਨਿਹੰਗ ਜਥੇਬੰਦੀਆਂ ਨੂੰ ਕਹੂੰਗਾ, ਬਾਬਾ ਮੇਜਰ ਸਿੰਘ ਸੋਢੀ ਜੀ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਨਾਲ ਧੱਕਾ ਹੋਰ ਹੋ ਰਿਹਾ, ਬੋਲਣ ਤੋਂ ਰੋਕਿਆ ਜਾ ਰਿਹਾ, ਪਰ ਮੇਰੇ ਮੈਂ ਚੁੱਪ ਨਹੀਂ ਰਹਿ ਸਕਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਮੈਨੂੰ ਤੁਹਾਡੀ ਲੋੜ ਆ। ਤੇ ਜੇ ਭਾਈ ਸਾਹਿਬ ਤੁਸੀਂ ਇਹ ਕਹੋ ਵੀ ਬੋਲੋ, ਫਿਰ ਕੱਲ੍ਹ ਨੂੰ ਕਿਸੇ ਨੇ ਬੋਲਣਾ ਨਹੀਂਗਾ, ਚੁੱਪ ਹੋਊਗਾ। ਇਕੱਲੇ ਇੱਕ ਵਿਸ਼ਵਦੀਪ ਦੀ ਜ਼ਬਾਨ ਬੰਦ ਨਹੀਂ ਹੋਣੀ, ਹਜ਼ਾਰਾਂ ਨੌਜਵਾਨਾਂ ਦੀ ਜੀਭ ਬੰਦ ਹੋਊਗੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਬੋਲ ਰਹੇ ਆ। ਅਗਲਾ ਕਹੂਗਾ ਛੱਡੋ ਪਰਾਂ, ਕੀ ਲੈਣਾ, ਫਿਰ ਫਾਇਦਾ ਨਹੀਂਗਾ ਆਪਾਂ ਨੂੰ ਜਥੇਬੰਦੀਆਂ ਬਣਾਈਆਂ ਦਾ, ਫਾਇਦਾ ਨਹੀਂ ਸਾਨੂੰ ਆ ਜਿਹੜੀਆਂ ਕਹਿ ਲਓ ਯੂਨੀਅਨਾਂ ਬਣਾਉਣ ਦਾ। ਅੱਜ ਫਾਇਦਾ ਤਾਂ ਜੇ ਮੈਂ ਬੇਨਤੀ ਕਰਦਾ ਕਿ ਮੇਰੇ ਨਾਲ ਖੜੋ। ਫਾਜ਼ਿਲਕਾ ਦੇ ਐਸ ਐਸ ਪੀ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਮੈਨੂੰ ਮੇਰੀਆਂ ਗੱਡੀਆਂ ਦਵਾਓ, ਪਰਚਾ ਮੇਰਾ ਕੈਂਸਲ ਕਰੋ। ਤੁਸੀਂ ਕੈਂਸਲ ਕਰਤਾ ਫਿਰ ਕੋਰਟੋਂ ਵੀ ਕੈਂਸਲ ਤੁਸੀਂ ਕਰਵਾਓ, ਕਿਉਂਕਿ ਭਾਈ ਸਾਹਿਬ ਮੇਰੀ ਸੱਚਾਈ ਵੀ ਸੁਣੋ ਜੇ। ਮੈਂ ਐਸ ਐਸ ਪੀ ਦਫ਼ਤਰ ਦੋ ਵਾਰੀ ਗਿਆ, ਮੁੜ ਆਇਆ ਮੈਂ, ਕਿਉਂਕਿ ਉੱਥੇ ਗਰੀਬ ਬੰਦੇ ਨੂੰ ਕੋਈ ਪੁੱਛਦਾ ਨਹੀਂ, ਲਾਈਨਾਂ 'ਚ ਲੱਗਿਆ ਰਹਿੰਦਾ। ਉੱਥੇ ਮਿਲਣ ਵਾਸਤੇ ਲੀਡਰ ਹੋਣਾ ਜ਼ਰੂਰੀ ਆ। ਮੇਰੀ ਇਹ ਬੇਨਤੀ ਆ, ਮੈਂ ਕਿਸੇ ਦੇ ਕੋਈ ਇੱਥੇ ਖਿਲਾਫ ਨਹੀਂ ਗੱਲ ਕਰ ਰਿਹਾ, ਮੈਂ ਬੇਨਤੀ ਕਰ ਰਿਹਾ ਕਿ ਮੈਨੂੰ ਸਾਥ ਦੀ ਲੋੜ ਆ, ਮੇਰਾ ਸਾਥ ਦਿਓ। ਕਿ ਆ ਜਿਹੜਾ ਭਾਈ ਫਾਜ ਇੱਥੋਂ ਜਲਾਲਾਬਾਦ ਦਾ ਐਮ ਐਲ ਏ ਆ, ਇਹ ਅਸਮਾਨੀ ਬਿਜਲੀ ਬਣ ਕੇ ਮੇਰੇ ਉੱਤੇ ਡਿੱਗਿਆ, ਮੇਰਾ ਘਾਣ ਕੀਤਾ, ਮੈਨੂੰ ਕਰਜ਼ਾਈ ਕੀਤਾ। ਮੈਂ ਪਹਿਲਾਂ ਹੀ ਐਮਪੀ ਦੀ ਚੋਣ ਵੇਲੇ ਲੋਕਾਂ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਫੜਿਆ ਸੀ। ਅੱਜ ਮੈਨੂੰ ਉਹ ਬੰਦੇ ਤੰਗ ਕਰ ਰਹੇ ਆ ਕਿ ਸਾਡਾ ਪੈਸਾ ਦੇ। ਮੈਨੂੰ ਬਹੁਤ ਜ਼ਿਆਦਾ ਮਜਬੂਰ ਕੀਤਾ ਜਾ ਰਿਹਾ, ਮੈਨੂੰ ਇਹ ਕਿਹਾ ਜਾ ਰਿਹਾ ਕਿ ਤੂੰ ਨਹੀਂ ਬੋਲਣਾ, ਬੋਲੂੰਗਾ ਮੈਂ। ਮੈਨੂੰ ਕੋਈ ਬੁਲਾਉਣ ਤੋਂ ਰੋਕਣ ਵਾਲਾ ਜੰਮਿਆ ਨਹੀਂ। ਰੱਬ ਵੀ ਕਿਸੇ ਟਾਈਮ ਤੇ ਆ ਕੇ ਕਹੂਗਾ ਕਿ ਪੰਜਾਬ ਦੇ ਹੱਕ ਲਈ ਨਹੀਂ ਬੋਲਣਾ, ਤਾਂ ਮੈਂ ਉਹਨੂੰ ਵੀ ਕਹੂੰਗਾ ਬੋਲੂੰਗਾ। ਮੇਰੀ ਜਾਨ ਤੇਰੇ ਹੱਥ ਵਿੱਚ ਆ, ਤੂੰ ਉਹ ਕੱਢ ਸਕਦਾ, ਮੇਰੀ ਜੀਭ ਤੇਰੇ ਹੱਥ ਵਿੱਚ ਆ, ਤੂੰ ਬੋਲਣ ਤੋਂ ਰੋਕ ਸਕਦਾ, ਪਰ ਜਿੰਨਾ ਚਿਰ ਮੇਰੀ ਜ਼ਮੀਰ ਜਾਗਦੀ ਆ ਓਨਾ ਚਿਰ ਮੈਂ ਬੋਲੂੰਗਾ ਪਰਮਾਤਮਾ, ਓਨਾ ਚਿਰ ਮੈਂ ਬੋਲੂੰਗਾ। ਤੇ ਭਰਾਵੋ, ਕਿਸੇ ਬੰਦੇ ਤੇ ਧੀਜੋ ਜੇ ਨਾ, ਜਿਹੜੇ ਮੇਰੇ ਤੇ ਮੁਸੀਬਤ ਬਣੀ। ਕਹਿੰਦਾ ਮੇਰੇ ਤੇ ਬਹੁਤ ਲੋਕਾਂ ਨੇ ਮੈਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ ਮੇਰਾ ਘਾਣ ਹੋਇਆ ਮੈਨੂੰ ਪਤਾ। ਗੋਲਡੀ ਕੰਬੋਜ ਜਲਾਲਾਬਾਦ ਦੇ ਐਮਐਲਏ, ਇੱਕ ਗੱਲ ਕਹੂੰਗਾ ਕਿ ਮੇਰਾ ਹੋਰ ਕੋਈ ਘਾਣ ਨਹੀਂ ਹੋਇਆ। ਠੀਕ ਆ, ਮੈਂ ਕਰਜ਼ਾਈ ਹੋਇਆ, ਦੁਕਾਨਦਾਰਾਂ ਦਾ ਕਰਜ਼ਾਈ ਹੋਇਆ, ਜਿਨ੍ਹਾਂ ਡੈਰੀਆਂ ਤੇ ਦੁੱਧ ਚੱਲਦਾ ਸੀ ਉਹਨਾਂ ਦਾ ਕਰਜ਼ਾਈ ਹੋਇਆ, ਪਰ ਇੱਕ ਗੱਲ ਯਾਦ ਰੱਖੋ, ਠੀਕ ਆ ਮੈਨੂੰ ਆਉਣ ਵਾਲੇ ਸਮੇਂ 'ਚ ਕਿਸੇ ਨੇ ਮੰਗਵੀਂ ਸਾਧਨ ਨਹੀਂ ਦੇਣਾ, ਪਰ ਯਾਦ ਰੱਖੋ ਤੁਸੀਂ ਬੋਲਦੇ ਰਹੇ ਆ ਪਾਰਟੀਆਂ ਤੇ, ਮੈਂ ਬੋਲਦਾ ਪੰਜਾਬ ਤੇ। ਜਿਹੜੀ ਪਾਰਟੀ ਸਹੀ ਕੰਮ ਕਰਦੀ ਉਹਨੂੰ ਮੈਂ ਸਹੀ ਕਹਿਣਾ, ਜਿਹੜੀ ਗਲਤ ਕੰਮ ਕਰਦੀ ਉਹਨੂੰ ਮੈਂ ਗਲਤ ਕਹਿਣਾ। ਪਰ ਹੁਣ ਤੁਸੀਂ ਆਪਦੇ ਬੰਦੇ ਪਾ ਕੇ ਜਿਨ੍ਹਾਂ ਬੰਦਿਆਂ ਤੋਂ ਮੈਂ ਪੈਸੇ ਉਧਾਰੇ ਲਏ ਸੀ ਇਲੈਕਸ਼ਨ ਵੇਲੇ, ਉਹਨਾਂ ਬੰਦਿਆਂ ਨੂੰ ਕਹਿ ਕੇ ਮੈਨੂੰ ਤੰਗ ਤਾਂ ਨਾ ਕਰਾਓ। ਮੈਨੂੰ ਤੰਗ ਕਰਾਇਆ ਜਾ ਰਿਹਾ, ਕੋਈ ਗੱਲ ਨਹੀਂ, ਸਮਾਂ ਸਮਾਂ ਸਮਰੱਥ ਕਦੇ ਅਰਜਨ ਤੇ ਕਦੇ ਅਰਜਨ ਦੇ ਹੱਥ। ਪੰਜਾਬ ਦੇ ਲੋਕੋ, ਮੇਰਾ ਜਿਹੜਾ ਪਰਚਾ ਉਹ ਕੈਂਸਲੇਸ਼ਨ ਇਹਨਾਂ ਨੇ ਪਾਈ ਆ ਛੇ ਤਰੀਕ ਦੀ ਜਿਹੜੀ ਤਰੀਕ ਪਈ ਆ, ਅੱਗੋਂ ਅਗਲੇ ਦੀ ਮਰਜ਼ੀ ਆ, ਜਿਹਨੇ ਪਰਚਾ ਦਿੱਤਾ ਸੀ ਉਹ ਵੀ ਵਿਚਾਰਾ ਭੋਲਾ ਪੰਛੀ ਆ, ਪਿੱਛੋਂ ਦਬਾਅ ਪਾਇਆ ਉਹਦੇ ਤੇ ਵੀ ਪਰਚਾ ਦੇ, ਉਹਨੂੰ ਉਹਦੇ ਤੇ ਦਬਾਅ ਪਾਇਆ ਵੀ ਪਰਚਾ ਦੇ, ਪਰ ਕੀ ਮੇਰਾ ਕਸੂਰ ਕੋਈ ਨਹੀਂ ਸੀ। ਮੈਂ ਪੰਜ ਛੇ ਦਿਨ ਉਹ ਰੋਟੀਆਂ ਖਾਧੀਆਂ ਜਿਹੜੀਆਂ ਇੱਕ ਜਿਹੜਾ ਆਰੀ ਵਾਲਾ ਬਲੇਟ ਹੁੰਦਾ ਨਾ, ਜਿਹੜਾ ਲੱਕੜ ਵਾਲਾ, ਜਿਹੜਾ ਲੱਕੜ ਜਿਹੜੇ ਕਹਿੰਦੇ ਆਪਾਂ ਲੱਕੜਹਾਰੇ ਜਿੱਥੇ ਲੱਗੇ ਹੁੰਦੇ ਆਰਾ, ਆਰੇ ਵਰਗੇ ਬਲੇਡ ਸੀ ਜਿਹੜੇ, ਉਹਨਾਂ ਵਰਗੀਆਂ ਕੜੀਆਂ ਕੜੀਆਂ ਰੋਟੀਆਂ ਖਾਧੀਆਂ। ਮੇਰੇ ਪੇਟ ਦੇ ਵਿੱਚ ਪ੍ਰੋਬਲਮ ਪੈ ਗਈ ਤੇ ਜਿਹੜੇ ਵਿਚਾਰੇ ਉੱਥੇ ਪਤਾ ਨਹੀਂ ਸਾਲਾਂ ਬਾਝੀ ਬੱਧੇ ਆ, ਝੂਠੇ ਜਾਂ ਸੱਚੇ, ਉਹਨਾਂ ਦੇ ਨਾਲ ਪਤਾ ਨਹੀਂ ਕੀ ਵਿਚਾਰਿਆਂ ਨਾਲ ਹੋਣਾ। ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਪੰਜਾਬ ਦੇ ਲੋਕੋ ਮੇਰੇ ਨਾਲ ਖੜੋ ਜੇ, ਮੈਨੂੰ ਤੁਹਾਡੀ ਲੋੜ ਪਊਗੀ। ਛੇ ਤਰੀਕ ਤੋਂ ਬਾਅਦ ਮੈਂ ਛੇ ਤਰੀਕ ਸ਼ਾਮ ਨੂੰ ਦੱਸ ਦੂੰਗਾ ਕੀ ਬਣਦਾ ਕੀ ਨਹੀਂ ਬਣਦਾ, ਫਿਰ ਬਈ ਮੇਰਾ ਸਾਥ ਦਿਆ ਜੇ। ਇਹ ਮੈਂ ਸਾਰੇ ਮੀਡੀਆ ਚੈਨਲਾਂ ਨੂੰ ਬੇਨਤੀ ਕਰਦਾ ਕਿ ਮੇਰੀ ਜਿਹੜੀ ਗੱਲ ਆ ਉਹ ਹਰ ਇੱਕ ਚੈਨਲ ਤੇ ਚਲਾਓ ਜੇ, ਤਾਂ ਕਿ ਮੇਰੇ ਨਾਲ ਕੋਈ ਆ ਕੇ ਖੜ ਜਾਵੇ। ਮੈਂ ਦੀਪ ਦਸ਼ਾਨੰਦ ਜੀ, ਕਿਰਨਜੀਤ ਗਹਿਰੀ ਜੀ, ਸਾਰਿਆਂ ਨੂੰ, ਬਾਬਾ ਮੇਜਰ ਸਿੰਘ ਸੋਢੀ ਜੀ, ਪਿੰਡ ਪੇਂਡੂ ਮਜ਼ਦੂਰ ਯੂਨੀਅਨ, ਜਿੰਨੀਆਂ ਵੀ ਜਿੰਨੇ ਵੀ ਸਾਡੇ ਮਜ਼ਦੂਰ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਨੂੰ ਤੁਹਾਡੀ ਲੋੜ ਪਈ ਛੇ ਤਰੀਕ ਤੋਂ ਬਾਅਦ ਤਾਂ ਤੁਸੀਂ ਸਾਰੇ ਦੇ ਸਾਰੇ ਫਾਜ਼ਿਲਕਾ ਇਕੱਠੇ ਹੋ ਜਾਇਆ ਜੇ। ਔਰ ਨਾਲ ਹੀ ਬੇਨਤੀ ਇਹ ਕਰਦਾ ਕਿ ਭਾਈ ਮੈਂ ਕੋਈ ਇੱਥੇ ਭੜਕਾ ਨਹੀਂ ਰਿਹਾ ਕਿਸੇ ਨੂੰ, ਪਰ ਮੇਰੇ ਸਾਧਨ ਤਾਂ ਮੈਨੂੰ ਦਿੱਤੇ ਜਾਣ। ਜੇ ਮੈਨੂੰ ਬਾਹਰ ਕੱਢਿਆ ਤੇ ਮੇਰੇ ਸਾਧਨ ਵੀ ਬਾਹਰ ਕੱਢੋ, ਮੇਰਾ ਅਸਲਾ ਵੀ ਮੈਨੂੰ ਦਿਓ। ਮੈਂ ਜਿਨ੍ਹਾਂ ਦੇ ਭਾਈ ਸਾਧਨ ਮੈਂ ਫੜਾਵਾਂ ਉਹਨਾਂ ਦੇ ਤੇ, ਪਰ ਕਰਾਂ ਮੈਨੂੰ ਤੰਗ ਕਿਉਂ ਕੀਤਾ ਜਾ ਰਿਹਾ, ਕਿਹੜੀ ਗੱਲੋਂ? ਕਦੇ ਕਿਹਾ ਜਾ ਰਿਹਾ ਸੀ ਜਿਹੜੇ ਐਸਆਈ ਨੇ ਪਰਚਾ ਕੱਟਿਆ ਉਹ ਕਹਿੰਦਾ ਸਪੁਰਦਾਰੀ ਲੱਗੂਗੀ, ਮੈਂ ਤਾਂ ਕਿਤੇ ਜਾਓ ਉਹ ਤਾਂ ਵੈਸੇ ਲੱਗ ਜਾਣੀ ਆ। ਪਰ ਬਈ ਮੈਨੂੰ ਅੱਜ ਤਿੰਨ ਅੱਜ ਅੱਜ ਦਾ ਦਿਨ ਤਾਂ ਮੈਂ ਮਿੰਨਤਾਂ ਕਰਦਾ ਰਿਹਾ, ਤਿੰਨ ਦਿਨ ਲਗਾਤਾਰ ਮੈਂ ਜ਼ਮਾਨਤੀ ਮੁੱਲ ਵੀ ਪੁੱਛਦਾ ਰਿਹਾ, ਮੈਨੂੰ ਕੋਈ ਜ਼ਮਾਨਤੀ ਨਹੀਂ ਮਿਲਿਆ। ਉਹ ਕਹਿੰਦੇ ਰਜਿਸਟਰੀ ਵਾਲੀ ਜਗ੍ਹਾ ਚਾਹੀਦੀ ਆ। ਗੱਡੀਆਂ ਇਹਨਾਂ ਨੇ ਸਾਰੀਆਂ ਵਿੱਚ ਲਿਖਵਾਤੀਆਂ ਸੀ, ਹੋ ਸਕਦਾ ਨਹੀਂ ਕਿਸੇ ਗੱਡੀ ਵਾਲੇ ਵੀਰ ਨੂੰ ਕਹਿ ਕੇ ਜ਼ਮਾਨਤ ਲਵਾ ਲੈਂਦਾ। ਹੁਣ ਮੇਰੀ ਪੰਜਾਬ ਦੇ ਲੋਕਾਂ ਨੂੰ ਤੇ ਕਿਸਾਨ ਯੂਨੀਅਨਾਂ ਨੂੰ ਬੇਨਤੀ ਆ, ਤੁਸੀਂ ਕਿਸਾਨ ਮਜ਼ਦੂਰ ਏਕਤਾ ਕਹਿੰਦੇ ਆ, ਤੁਹਾਨੂੰ ਇੱਕ ਗੱਲ ਦਾ ਪਤਾ, ਮੈਂ ਕਦੇ ਵੀ ਜਾਤ ਪਾਤ ਦੀ ਗੱਲ ਨਹੀਂ ਕੀਤੀ, ਪੰਜਾਬ ਦੀ ਗੱਲ ਕੀਤੀ ਆ। ਤੇ ਹੁਣ ਮੈਨੂੰ ਤੁਹਾਡੀ ਲੋੜ ਆ, ਜੇ ਤੁਸੀਂ ਭਾਨੇ ਸਿੱਧੂ ਵਾਸਤੇ ਖੜ ਸਕਦੇ ਆ, ਲੱਖੇ ਸਿਧਾਣੇ ਵਾਸਤੇ ਖੜ ਸਕਦੇ ਹੋ, ਉਸ ਭਰਾ ਸਾਡੇ ਉਹ ਵੀ ਪੰਜਾਬ ਦੀ ਗੱਲ ਕਰਦੇ ਆ, ਫਿਰ ਤੁਸੀਂ ਭਾਈ ਮੇਰੇ ਵਾਸਤੇ ਵੀ ਖੜ ਸਕਦੇ ਆ। ਮੀਡੀਆ ਚੈਨਲਾਂ ਨੂੰ ਬੇਨਤੀ ਆ, ਜੇਕਰ ਤੁਸੀਂ ਮੰਤਰੀਆਂ ਵਾਸਤੇ ਖੜ ਸਕਦੇ ਆ, ਤਗੜੇ ਲੋਕਾਂ ਵਾਸਤੇ ਖੜ ਸਕਦੇ ਆ, ਫਿਰ ਤੁਸੀਂ ਭਾਈ ਮੇਰੇ ਵਾਸਤੇ ਵੀ ਖੜ ਸਕਦੇ ਆ। ਤੇ ਕਿਸਾਨ ਯੂਨੀਅਨਾਂ ਨੂੰ ਵਾਰ-ਵਾਰ ਬੇਨਤੀ ਕਰ ਰਿਹਾ, ਇਕੱਤੀ ਜਥੇਬੰਦੀਆਂ, ਹੋ ਸਕਦਾ ਵਿੱਚੋਂ ਕਈਆਂ ਨੂੰ ਮੈਂ ਚੰਗਾ ਨਾ ਲੱਗਦਾ ਹੋਵਾਂ, ਬਾਹਲੀਆਂ ਨਹੀਂ, ਦਸ ਨਹੀਂ, ਪੰਦਰਾਂ ਨਹੀਂ, ਤਾਂ ਨੌ ਤਾਂ ਮੇਰੇ ਨਾਲ ਖੜ ਜਾਓ, ਮੈਨੂੰ ਹੌਸਲਾ ਹੋ ਜੇ, ਮੈਂ ਵੀ ਲੋਕਾਂ ਦੇ ਮੂੰਹ ਬੰਦ ਕਰ ਸਕਾਂ ਜਿਹੜੇ ਮੈਨੂੰ ਕਹਿੰਦੇ ਆ ਵੀ ਹੁਣ ਤੇਰੇ ਨਾਲ ਕਿਸਾਨ ਕਿਉਂ ਨਹੀਂ ਖੜੇ। ਮੈਂ ਉਹਨਾਂ ਨੂੰ ਕਹਿ ਤਾਂ ਸਕਾਂ ਵੀ ਭਾਈ ਨਹੀਂ, ਉਹ ਜਾਤ ਪਾਤ ਕਹਿੰਦੇ। ਤੇ ਜਾਤ ਪਾਤ ਪੈ ਪੈ ਕੇ ਪੰਜਾਬ ਤਬਾਹ ਹੋ ਰਿਹਾ, ਪੰਜਾਬ ਬਰਬਾਦ ਹੋ ਰਿਹਾ, ਪੰਜਾਬ ਸਾਡਾ ਬਦਨਾਮ ਹੋ ਰਿਹਾ। ਜਿਵੇਂ ਕਿਸੇ ਟੈ ਕਿਸੇ ਟਾਈਮ ਤੇ ਯੂਪੀ ਨੂੰ ਬਦਨਾਮ ਕੀਤਾ ਗਿਆ ਸੀ, ਉਸੇ ਤਰ੍ਹਾਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਅੱਜ ਮੈਨੂੰ ਪੰਜਾਬ ਕੋਲ ਲੋੜ ਆ ਤੁਹਾਡੀ, ਤੁਸੀਂ ਮੇਰੇ ਨਾਲ ਖੜਿਆ ਜੇ। ਜੇ ਤਾਂ ਛੇ ਤਰੀਕ ਨੂੰ ਮੇਰਾ ਪਰਚਾ ਕੈਂਸਲ ਹੁੰਦਾ, ਮੈਨੂੰ ਮੇਰੇ ਸਾਧਨ ਮਿਲਦੇ ਆ, ਤਾਂ ਮੈਂ ਉਹ ਵੀ ਦੱਸ ਦੂੰਗਾ। ਜੇ ਨਾ ਮਿਲੇ ਭਾਈ ਤਾਂ ਮੈਂ ਤੁਹਾਨੂੰ ਦੱਸ ਦੂੰਗਾ। ਤੇ ਫਿਰ ਆਪ ਜੀ ਨੇ ਸਾਰੀ ਜਿਹੜੀ ਸੰਗਤ ਆ ਪੰਜਾਬ ਦੀ, ਜਾਗਦੀਆਂ ਜ਼ਮੀਰਾਂ ਵਾਲੇ, ਮੇਰੇ ਨਾਲ ਜ਼ਰੂਰ ਖੜਿਆ ਜੇ, ਇਹ ਮੇਰੀ ਬੇਨਤੀ ਹੈ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਤੋਂ ਕਹਿ ਰਿਹਾ ਕਿ ਜਿਹੜੇ ਲੋਕ ਬੋਲਦੇ ਆ, ਸਭ ਤੋਂ ਪਹਿਲਾਂ ਤਾਂ ਭਾਈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਵੀ ਕਿਸੇ ਤੇ ਧਿਜਿਆ ਜੇ ਨਾ, ਮਾਂ-ਬਾਪ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਹੋਰ ਤਾਂ ਇਹਨਾਂ ਤੇ ਵੀ ਜਦੋਂ ਤੁਸੀਂ ਪੰਜਾਬ ਦੇ ਹਿੱਤਾਂ ਲਈ ਬੋਲਦੇ ਆ ਨਾ, ਉਦੋਂ ਕਿਸੇ ਪਰਿਵਾਰ ਦੇ ਮੈਂਬਰ ਤੇ ਨਾ ਧਿਜਿਆ ਜੇ, ਬਾਹਰ ਦੀ ਤਾਂ ਦੂਰ ਦੀ ਗੱਲ।